ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡਾ ਨੂੰਹ ਸੱਸ ਦੇ ਪ੍ਰੋਗਰਾਮ ਦੇ ਵਿੱਚ। ਪਹਿਲਾਂ ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਚੰਗਾ ਹੁੰਗਾਰਾ ਦਿੰਦੇ ਆ ਸਾਡੀਆਂ ਗੱਲਾਂ ਬਾਤਾਂ ਨੂੰ। ਅਸੀਂ ਗੱਲਾਂ ਬਾਤਾਂ ਉਹੀ ਕਰਦੇ ਹਾਂ ਜਿਨ੍ਹਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪ ਪੂਰੇ ਉਤਰਦੇ ਹੋਈਏ, ਤੇ ਕਿਉਂਕਿ ਜਿਹੜਾ ਇਨਸਾਨ ਕਹਿਣੀ ਕਥਨੀ ਦਾ ਇੱਕ ਹੁੰਦਾ ਏ, ਉਹੀ ਇਨਸਾਨ ਦੂਜੇ ਬੰਦੇ ਨੂੰ ਕੋਈ ਜਿਹੜੀ ਗੱਲ ਹੈ ਉਹ ਚੰਗੀ ਜ਼ਿੰਦਗੀ ਦੀ ਕਹਿ ਸਕਦਾ ਏ। ਜੇ ਉਹ ਚੀਜ਼ ਸਾਡੀ ਜ਼ਿੰਦਗੀ ਦੇ ਵਿੱਚ ਖੁਦ ਹੀ ਨਹੀਂ ਹੋਊਗੀ ਤਾਂ ਮੈਂ ਕਹਿੰਦੀ ਹਾਂ ਕਿ ਸਾਨੂੰ ਕੋਈ ਹੱਕ ਨਹੀਂ ਕਿ ਅਸੀਂ ਕਿਸੇ ਨੂੰ ਕੋਈ ਸਮਝੌਤੀ ਦਈਏ। ਸੋ ਸਾਡਾ ਜਿਹੜਾ ਅੱਜ ਦਾ ਵਿਸ਼ਾ ਇਹ ਹੈ ਬੋਲਣ ਦਾ, ਉਹ ਵਿਸ਼ਾ ਆਪਣਾ ਇਹ ਆ ਜੀ ਕਿ ਜਿਹੜੀਆਂ ਰਿਸ਼ਤਿਆਂ ਦੀਆਂ ਤੰਦਾਂ ਏ, ਮੋਹ ਦੀਆਂ ਤੰਦਾਂ ਏ, ਉਹ ਕਮਜ਼ੋਰ ਕਿਉਂ ਹੁੰਦੀਆਂ ਜਾ ਰਹੀਆਂ ਏ? ਕਿਹੜੀਆਂ ਉਹ ਗੱਲਾਂ ਏ ਜਿਨ੍ਹਾਂ ਨੂੰ ਇਨਸਾਨਾਂ ਨੇ ਇੰਨਾ ਕੁ ਮੁੱਖ ਰੱਖ ਲਿਆ ਕਿ ਸਾਡੀਆਂ ਮੋਹ ਦੀਆਂ ਤੰਦਾਂ ਜਿਹੜੀਆਂ ਉਹ ਟੁੱਟਦੀਆਂ ਜਾ ਰਹੀਆਂ ਏ? ਅੱਜ ਇਸੇ ਵਿਸ਼ੇ ਤੇ ਆਪਾਂ ਮੰਮੀ ਨਾਲ ਗੱਲਬਾਤ ਕਰਾਂਗੇ। ਸੋ ਸਵਾਗਤ ਹੈ ਮੰਮੀ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਮੰਮੀ, ਪੁਰਾਣੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਲੋਕਾਂ ਦਾ ਪਿਆਰ ਬਹੁਤ ਸੀ, ਕਹਿੰਦੇ ਘਰ ਕੱਚੇ ਸੀ ਪਰ ਰਿਸ਼ਤੇ ਨਾਤੇ ਪੱਕੇ ਸੀ, ਬਹੁਤ ਪਿਆਰ ਸੀ, ਬਹੁਤ ਸਨੇਹ ਸੀ, ਜ਼ਿੰਦਗੀ ਸਾਦੀ ਸੀ।
ਹਾਂ, ਪੱਕੇ ਸੀ। ਹਾਂਜੀ।
ਤੁਸੀਂ ਦੱਸੋ ਵੀ ਉਦੋਂ ਕੀ ਐਸੀਆਂ ਗੱਲਾਂ ਸੀ ਵੀ ਲੋਕਾਂ ਦਾ ਇੰਨਾ ਪਿਆਰ ਸੀ, ਨਾਲੇ ਉਦੋਂ ਮਤਲਬ ਇੰਨੀ ਕੋਈ ਵੀ ਚੀਜ਼ ਆਪਾਂ ਕਹਿ ਸਕਦੇ ਕਿ ਕੋਈ ਪੈਦਾਇਸ਼ ਨਹੀਂ ਸੀ ਜ਼ਿਆਦਾ ਹੁੰਦੀ, ਤੇ ਅੱਜ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਜਿਹੜੇ ਰਿਸ਼ਤੇ ਇੰਨੇ ਕਮਜ਼ੋਰ, ਮੋਹ ਦੀਆਂ ਤੰਦਾਂ ਟੁੱਟਦੀਆਂ ਜਾ ਰਹੀਆਂ।
ਹਾਂਜੀ, ਵੀ ਆਪਾਂ ਔਖੇ ਹੈ। ਹੂੰ। ਹਾਂ, ਇਹ ਵੀਰਪਾਲ, ਇੱਕ ਤਾਂ ਅੱਜ ਕੱਲ੍ਹ ਦਾ ਜੋ ਸਮਾਂ ਹੈ, ਉਹਦੇ ਵਿੱਚ ਮੋਬਾਇਲ ਨੇ ਸਾਰਾ ਕੁਛ ਆਪਦੇ 'ਚ ਜਮ੍ਹਾਂ ਕਰ ਲਿਆ।
ਹੂੰ ਮੋਬਾਈਲ।
ਹੁਣ ਆਪਣਾ ਮੋਬਾਇਲ 'ਤੇ ਹੀ ਸਾਰਾ ਕੰਮ ਰਹਿ ਗਿਆ।
ਹੂੰ
ਆਪਾਂ ਅੱਗੇ ਕੋਈ ਰਿਸ਼ਤੇਦਾਰ ਮਿਲਣ ਆਉਂਦਾ, ਆਪਾਂ ਨੂੰ ਪਤਾ ਨਹੀਂ ਸੀ ਹੁਣ ਅੱਜ ਭੂਆ ਫੁੱਫੀ ਨੇ ਆਉਣਾ ਕਿ ਕਿਹਨੇ ਆਉਣਾ।
ਹੂੰ ਚਿੱਠੀਆਂ ਦਾ ਸਮਾਂ ਸੀ।
ਚਿੱਠੀਆਂ ਦਾ ਸਮਾਂ ਸੀ ਅਤੇ ਜੇ ਕਿਸੇ ਨੇ ਆਉਣਾ, ਬੱਸ ਬੰਨੀ ਝਾਕਣਾ ਵੀ ਅੱਜ ਸਾਡੀ ਭੂਆ ਜਾਂ ਸਾਡਾ ਅੱਜ ਫੁੱਫੜ ਜੀ ਆਉਣਗੇ।
ਹੂੰ ਹਾਂਜੀ।
ਉਹਦੇ ਨਾਲ ਆਪਾਂ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਉਹਨਾਂ ਨੇ ਘਰੇ ਆਉਣਾ, ਭੱਜੇ ਫਿਰਨਾ, ਕਿਸੇ ਨੇ ਪਾਣੀ ਲਿਆਉਣਾ, ਕਿਸੇ ਨੇ ਰੋਟੀ ਫੜਾਉਣੀ।
ਹੂੰ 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 ਕਿਉਂਕਿ ਉਹ ਅਚਾਨਕ ਆਇਆ ਹੋਇਆ ਪ੍ਰਾਹੁਣਾ ਹੁੰਦਾ ਸੀਗਾ, ਜਿਹਦੀ ਖੁਸ਼ੀ ਇੱਕਦਮ ਇੰਨੀ ਕੁ ਮਿਲਦੀ ਸੀ ਸਾਨੂੰ।
ਹਾਂ, ਪ੍ਰਾਹੁਣਾ ਹੁੰਦਾ ਸੀ। ਇੰਨੀ ਕੁ ਮਿਲਦੀ ਵੀ ਅੱਜ ਆਪਣੇ ਘਰੇ ਇੱਕ ਹੋਰ ਰੌਣਕ ਆ ਗਈ, ਹੈ ਨਾ।
ਜਦੋਂ ਅੱਜ ਪ੍ਰਾਹੁਣਿਆਂ ਨੇ ਆਉਣਾ, ਉਹ ਪਹਿਲਾਂ ਹੀ ਫੋਨ ਲਾ ਦਿੰਦੇ, ਜਿਹੜੀਆਂ ਬੁੜੀਆਂ ਉਹ ਤਾਂ ਮਰ ਜਾਂਦੀਆਂ ਸਫਾਈ ਕਰਦੀਆਂ, ਪਾਣੀ ਤੇ ਪਾਣੀ ਡੋਲੀ ਜਾਣਾ,
ਹੂੰ। ਸਫਾਈ ਕਰਦੀਆਂ, ਹਾਂ, ਪਾਣੀ 'ਤੇ ਪਾਣੀ ਡੋਲੀ ਜਾਂਦੀਆਂ ਵੀ ਅਗਲਾ ਐਂ ਨਾ ਕਹੇ ਇਹਨਾਂ ਦਾ ਘਰ ਖਰਾਬ ਹੈ।
ਖਰਾਬ ਹੈ। ਉਦੋਂ ਲੋਕ ਇਹਨਾਂ ਗੱਲਾਂ ਵੱਲ ਮੈਨੂੰ ਲੱਗਦਾ ਘੱਟ ਹੀ ਧਿਆਨ ਦੇ, ਜ਼ਿੰਦਗੀ ਸਾਦੀ ਸੀ,
ਹਾਂ, ਧਿਆਨ ਨਹੀਂ ਸੀ ਦਿੰਦੇ ਕਿਉਂਕਿ ਕੱਚੇ ਘਰ ਹੁੰਦੇ, ਅਗਲਾ ਕੇਰਾਂ ਪਾਣੀ ਛਿੜਕ ਕੇ ਸੁਆਹ ਮਾਂਜਾ ਫੇਰ ਦਿੰਦਾ।
ਮਾਂਜਾ ਫੇਰ ਦਿੰਦਾ।
ਹਾਂ, ਆਪੋ ਆਪਣੇ ਕੰਮਾਂ 'ਚ ਬਿਜੀ ਰਹਿੰਦੇ ਸੀ।
ਹੂੰ ਹੂੰ
ਬੰਦਿਆਂ ਨੇ ਖੇਤ ਜਾ ਵੜਨਾ, ਜਨਾਨੀਆਂ ਨੇ ਮਗਰ ਰੋਟੀਆਂ ਲੈ ਜਾਣੀਆਂ, ਆ ਕੇ ਬਿੰਦ ਝੱਟ ਵਿਚਾਰੀਆਂ ਨੇ ਮੰਜਿਆਂ 'ਤੇ ਪੈਣਾ।
ਹੂੰ
ਜਿਹੜਾ ਅੱਜ ਦਾ ਸਮਾਂ, ਉਹ ਆਪਾਂ ਫੋਨਾਂ ਰਾਹੀਂ ਦਿਲ ਫਰੋਲ ਲੈਂਦੇ ਹਾਂ। ਜਦੋਂ ਆਪਾਂ ਇਕੱਠੇ ਹੁੰਦੇ ਹਾਂ, ਉਦੋਂ ਕੋਲੇ ਆਪਣੇ ਕੋਲੇ ਕੋਈ ਗੱਲ ਹੀ ਨਹੀਂ ਰਹਿ ਜਾਂਦੀ ਕਰਨ ਵਾਲੀ, ਕਿਉਂਕਿ ਆਪਾਂ ਰੋਜ਼ ਫੋਨ ਕਰਦੇ ਹਾਂ।
ਹੂੰ। ਇਹ ਸਾਰੇ ਜਿੰਨੇ ਜਾਣੇ ਹੁੰਦੇ ਉਹਨਾਂ ਦੇ ਹੱਥਾਂ 'ਚ ਫੋਨ ਹੁੰਦੇ ਆ ਤੇ ਕੱਲਾ ਕੱਲਾ ਬੰਦਾ ਫੋਨ ਤੇ ਲੱਗਿਆ ਪਿਆ ਹੁੰਦਾ ਹਨਾ।
ਫੋਨ ਹੁੰਦੇ ਆ, ਲੱਗਿਆ ਪਿਆ ਹੁੰਦਾ, ਕਿਉਂਕਿ ਕੋਈ ਕਿਸੇ ਦੇ ਕੋਲੇ ਬਹਿੰਦਾ ਨਹੀਂ, ਕਿਸੇ ਨੇ ਦਾਦੇ ਦਾਦੀ ਕੋਲੇ ਨਹੀਂ ਬੈਠਣਾ, ਮਾਂ ਪਿਓ ਕੋਲੇ ਨਹੀਂ ਬੈਠਣਾ, ਸਾਰੇ ਅੱਡੋ ਅੱਡ ਉਂਗਲਾਂ ਮਾਰੀ ਜਾਂਦੇ ਆ ਫੋਨ 'ਤੇ, ਫੋਨ 'ਤੇ।
ਹੂੰ। ਬੈਠਣਾ। ਹੂੰ। ਮਾਰੀ ਜਾਂਦੇ ਆ ਫੋਨ ਤੇ।
ਜਦੋਂ ਅੱਗੇ ਕੋਈ ਵੀ ਘਰ 'ਚ ਜੇ ਕੋਈ ਗੱਲਬਾਤ ਵੀ ਹੋ ਜਾਂਦੀ ਨੂੰਹ ਦੀ ਜਾਂ ਧੀ ਦੀ, ਅਗਲਾ ਕੇਰਾਂ ਚਿੱਠੀ 'ਚ ਲਿਖ ਕੇ, ਧੀ ਦਾ ਜਦੋਂ ਮਨ ਔਖਾ ਹੁੰਦਾ, ਚਿੱਠੀ ਲਿਖ ਕੇ ਉਹਨੇ ਪਾ ਦੇਣੀ, ਚੌਥੇ ਦਿਨ ਤੀਜੇ ਦਿਨ ਤਾਂ ਚਿੱਠੀ ਪਹੁੰਚਦੀ।
ਹੂੰ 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 ਹੂੰ। ਹਾਂ, ਵਾਹਵਾ ਦਿਨ ਲੱਗ ਜਾਂਦੇ ਸੀਗੇ।
ਫਿਰ ਹਾਂ, ਫਿਰ ਮਾਪੇ ਤੀਜੇ ਦਿਨ ਤਾਂ ਖੈਰ ਪਹੁੰਚਦੀ, ਚੱਲ ਜੇ ਦੂਰ ਹੋਈ ਚੌਥਾ ਦਿਨ ਲੱਗ ਜਾਂਦਾ।
ਹੂੰ
ਫਿਰ ਮਾਪੇ ਕਹਿੰਦੇ ਵੀ ਚੱਲ ਕੋਈ ਨਹੀਂ ਜਾ ਆਵਾਂਗੇ, ਉਹਨਾਂ ਦੇ ਕੰਮ ਧੰਦੇ ਹੁੰਦੇ ਸੀ, ਉਹ 4 ਮਹੀਨੇ 3 ਮਹੀਨੇ ਟਪਾ ਦਿੰਦੇ।
ਹੂੰ। <chuckles>
ਜਦੋਂ ਨੂੰ ਉਹਨਾਂ ਨੇ ਵਿਚਾਰੀ ਆਪਣੀ ਲੜਕੀ ਨੂੰ, ਅੱਗੇ ਰਿਵਾਜ ਹੁੰਦਾ ਲੜਕੀ ਨੂੰ ਲੈਣ ਆਉਂਦੇ ਮਾਂ ਪਿਓ, ਜਦੋਂ ਉਹਨਾਂ ਨੇ ਲੈਣ ਆਉਣਾ, ਉਹਨਾਂ ਨੇ ਦੇਖਣਾ ਉਹੀ ਘਰ 'ਚ ਸੁੱਖ ਸ਼ਾਂਤੀ ਤੇ ਉਹੀ ਦੋਨੇ ਜੀ ਰਲ ਮਿਲ ਕੇ ਹੱਸਦੇ ਖੇਡਦੇ ਆ।
ਹਾਂਜੀ। ਹੂੰ ਹੂੰ। ਵੀ ਜਦੋਂ ਨੂੰ ਮਤਲਬ ਉਹਨਾਂ ਨੇ ਪਹੁੰਚਣਾ, ਉਹ ਇਕੱਠੇ ਬੈਠੇ ਹੁੰਦੇ ਸੀ।
ਆਉਣਾ ਸੀ, ਹਾਂ, ਉਹ ਇਕੱਠੇ ਬੈਠੇ ਹੁੰਦੇ, ਉਹਨਾਂ ਦਾ ਮਨ ਖੁਸ਼ ਹੋ ਜਾਂਦਾ ਵੀ ਲੈ ਚਿੱਠੀ 'ਚ ਕੀ ਕੁਛ ਲਿਖਿਆ ਸੀ, ਇਹ ਤਾਂ ਠੀਕ ਠਾਕ ਆ।
ਹਾਂ, ਇਹ ਤਾਂ ਠੀਕ ਠਾਕ ਆਪਦੇ ਘਰ 'ਚ।
ਉਹ ਮਾਂ ਪਿਓ ਗੱਲ ਨਹੀਂ ਸੀ ਛੇੜਦੇ ਵੀ ਸਾਡੀ ਕੁੜੀ ਨੂੰ ਤੁਸੀਂ ਕੀ ਗਿਆ, ਕਿਉਂਕਿ ਉਹ ਭੁੱਲ ਜਾਂਦੇ ਸੀ।
ਹੂੰ। ਠੀਕ ਹੈ। ਭੁੱਲ ਜਾਂਦੇ ਸੀ।
ਜਿਹੜਾ ਅੱਜ ਦਾ ਸਮਾਂ, ਜਦੋਂ ਹੁਣ ਘਰ 'ਚ ਗੱਲ ਹੋਈ ਹੈ, ਉਹਨਾਂ ਨੇ ਉਹਦੀ ਫੋਨ ਚੱਕਣਾ, ਆਪਦੇ ਮਾਂ ਪਿਓ ਨੂੰ ਫੋਨ ਕਰ ਦੇਣਾ।
ਕਰ ਦੇਣਾ।
ਮਾਂ ਪਿਓ ਵੀ ਤੱਤੇ ਕਾਹਲੇ ਗੱਡੀਆਂ ਲੈ ਕੇ ਅਗਲੇ ਦੇ ਬਾਹਰ 'ਚ ਵੱਜਦੇ ਆ, ਦੱਸੋ ਭਾਈ ਵੀ ਕੀ ਕਰਨਾ ਇਹ, ਹਨਾ।
ਹਾਂ। ਹੂੰ। ਵੱਜਦੇ ਆ। ਹੂੰ
ਹਰ ਇੱਕ ਕੋਈ ਸਹੁਰਿਆਂ ਦੀ ਨਹੀਂ ਕਰਾਉਂਦਾ, ਹਰ ਇੱਕ ਆਪਦੀ ਧੀ ਦੀ ਕਰਾਉਂਦਾ, ਭਾਵੇਂ ਹਾਲਾਂਕਿ ਕਸੂਰ ਆਪਣੀ ਧੀ 'ਚ ਹੋਵੇ, ਹਨਾ।
ਹੂੰ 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 ਹੂੰ।
ਉਹ ਇਹ ਨਹੀਂ ਸਮਝਦੇ ਵੀ ਇੱਕ ਹੱਥ ਨਾਲ ਤਾਂ ਤਾੜੀ ਵੱਜਦੀ ਨਹੀਂ, ਦੋਨਾਂ ਨਾਲ ਹੀ ਵੱਜਦੀ ਹੈ।
ਬਿਲਕੁਲ। ਹਾਂਜੀ। ਵੱਜਦੀ ਨੀ। ਹਾਂਜੀ ਹਾਂਜੀ।
ਪਰ ਉਹ ਫੇਰ ਵੀ ਸਹੁਰਿਆਂ 'ਚ ਜ਼ਿਆਦਾ ਨੁਕਸ ਕੱਢਦੇ ਆ। ਨੌਬਤ ਆਪਾਂ ਨੂੰ ਇੰਨੀ ਕੁ ਆ ਜਾਂਦੀ ਹੈ ਕਿ ਉੱਥੇ ਤਲਾਕ ਦਾ ਕੰਮ ਪਹੁੰਚ ਜਾਂਦਾ, ਹਨਾ।
ਪਹੁੰਚ ਜਾਂਦਾ ਹੈ। ਹੂੰ। ਵੀ ਇਹ ਮੈਂ ਤੁਹਾਨੂੰ ਕਹਿਣ ਦਾ ਤੁਹਾਡਾ ਭਾਵ ਇੱਕ ਤਾਂ ਵੀ ਜਿਹੜਾ ਫੋਨ ਆ, ਇਹਨੇ ਸਾਡੀਆਂ ਮੋਹ ਦੀਆਂ ਤੰਦਾਂ ਬਹੁਤ ਖਤਮ ਕਰਤੀਆਂ।
ਹਾਂ, ਖਤਮ ਕਰਤੀ ਆ।
ਇੱਕ ਇਹ ਵੀ ਹੁੰਦਾ ਹੈ ਕਿ ਜਦੋਂ ਅਸੀਂ ਅੱਜ ਕੱਲ੍ਹ ਨਾ ਇਹ ਸੋਚਦੇ ਹਾਂ ਵੀ ਜੇ ਉਹਨੇ ਮੈਨੂੰ ਫੋਨ ਲਾਇਆ ਮੈਂ ਤਾਂ ਤਾਂ ਲਾਊਂ, ਵੀ ਮੈਂ ਤਾਂ ਦੇਖੀ ਮੈਂ ਉਹਨੂੰ ਫੋਨ ਲਾਇਆ, ਉਹਨੇ ਤਾਂ ਮੇਰਾ ਫੋਨ ਚੱਕਿਆ ਹੀ ਨਹੀਂ ਜਾਂ ਮੈਨੂੰ ਵਾਪਸ ਕਾਲ ਹੀ ਨਹੀਂ ਕੀਤੀ, ਤੇ ਆਪਣੇ ਮਨ 'ਚ ਗੁੱਸਾ ਜਿਹਾ ਆ ਜਾਂਦਾ ਵੀ ਚੱਲ ਜੇ ਉਹਨੂੰ ਨਹੀਂ ਤਾਂ ਮੈਨੂੰ ਵੀ ਕੀ ਆ।
ਹਾਂਜੀ, ਉਹਨੇ ਜਵਾਬ ਹੀ ਕੋਈ ਦਿੱਤਾ ਨਹੀਂ, ਕਾਲ ਨਹੀਂ ਕੀਤੀ। ਮੈਨੂੰ ਵੀ ਕੀ ਹੈ, ਹਾਂ
ਇਹ ਗੱਲ ਕਿਤੇ ਨਾ ਕਿਤੇ ਹੋਊਗੀ, ਦਰਸ਼ਕੋ ਤੁਸੀਂ ਦੱਸਿਓ ਵੀ ਇਹ ਹੁੰਦਾ ਨਾ ਕਿ ਮੈਨੂੰ ਉਹਨੇ ਤਾਂ ਇਗਨੋਰ ਕਰਤਾ।
ਦੱਸਿਓ। ਹਾਂਜੀ, ਹਾਂ, ਵੀ ਬਹੁਤ ਵੱਡੀ ਹੈ ਇੱਕ ਦੁਨੀਆ 'ਚ ਹੁਣ ਹਰਖ ਗੁੱਸੇ, ਕਿਉਂਕਿ ਜਿਹੋ ਜਿਹਾ ਆਪਾਂ ਅਨਾਜ ਖਾਈ ਜਾਂਦੇ ਹਾਂ, ਉਹੋ ਜਿਹਾ ਆਪਣਾ ਮਨ ਬਣੀ ਜਾਂਦਾ, ਹੈ ਨਾ।
ਇਹ ਇਗਨੋਰ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਏ। ਹਾਂਜੀ। ਹਾਂ, ਕਹਿੰਦੇ ਜ਼ਹਿਰਾਂ ਵਾਲਾ ਅਨਾਜ ਖਾਈ ਜਾਂਦੇ, ਜ਼ਹਿਰ ਹੀ ਸਾਡੇ ਮਨ ਹੋਵੇ।
ਹਾਂਜੀ, ਜ਼ਹਿਰ ਹੀ ਆਪਣੇ ਮਨ ਹੋਏ ਪਿਆ।
ਕੋਈ ਕਿਸੇ ਨੂੰ ਹੁਣ ਮਾੜਾ ਜਿਹਾ ਕੋਈ ਕਿਸੇ ਨੂੰ ਕੁਛ ਕਹਿ ਦਿੰਦਾ ਨਾ, ਬੰਦਾ 10 ਦਿਨ ਵਿਆਹ ਹੀ ਘੋਲੀ ਜਾਂਦਾ, ਉਹ ਪਿਛਲੀਆਂ ਗੱਲਾਂ ਹੀ ਯਾਦ ਕਰੀ ਜਾਂਦਾ।
ਹੂੰ। ਹਾਂਜੀ, ਵਾਕਿਆ ਤਾਂ ਹੁਣ ਸਾਰਿਆਂ ਨੂੰ ਇਹੀ ਗੱਲ ਦਾ ਪਤਾ ਵੀ ਹੈ ਹੁਣ ਤਾਂ ਕਹਿੰਦੇ ਜੇ ਕੋਈ ਮੁੰਡਾ ਵਿਆਹ ਤੇ ਵੀ ਨਹੀਂ ਸੱਦ ਸਕਦਾ, ਉਹਦੀ ਵੀ ਬੰਦਾ ਕਰੋੜ ਕੱਢਦਾ ਉਹਨੂੰ, ਹਾਲਾਂਕਿ ਮਾਰਨ ਤੱਕ ਹੋ ਜਾਂਦਾ ਉਹਦਾ ਪਿੱਛਾ।
ਕੱਢਦਾ ਕੱਢਦਾ, ਬਿਲਕੁਲ। ਹਾਂ, ਪਿੱਛੇ ਜੇ ਖਬਰ ਆਈ ਸੀ ਕਿ ਉਹਨੇ ਆਪਦੇ ਦੋਸਤਾਂ ਨੂੰ ਨਹੀਂ ਸੱਦਿਆ ਤੇ ਉਹਨੇ ਉਹਦਾ ਕਤਲ ਕਰਵਾ ਦਿੱਤਾ।
ਖਬਰ ਆਈ ਸੀ, ਨਹੀਂ ਸੱਦਿਆ ਉਹਨਾਂ ਨੂੰ, ਹੱਥ ਨੇ ਘਰੇ ਲੈ ਗਿਆ, ਕਹਿੰਦਾ ਹਾਂ ਵੀ ਇੰਨੀ ਜ਼ਹਿਰ।
ਇੰਨੀ ਜ਼ਹਿਰ, ਕਮਾਲ ਹੋ ਗਈ ਹਨਾ।
ਹਾਂ ਵੀ ਅੱਗੇ ਅਗਲਾ ਕਹਿੰਦਾ ਕੋਈ ਨਹੀਂ, ਕੋਈ ਉਹਦੀ ਮਜਬੂਰੀ ਹੋਊ, ਨਹੀਂ ਸੱਦਿਆ, ਤੁਸੀਂ ਨਾ ਸੱਦੋ, ਪਰ ਬੰਦੇ ਦੀ ਜਾਨ ਲੈਣੀ ਤਾਂ ਅੱਜ ਕੱਲ੍ਹ ਜਿਹੜਾ ਬੰਦਾ ਕੁੱਤੇ ਬਿੱਲੇ ਦੀ ਤਰ੍ਹਾਂ ਕਰਦਾ।
ਮਜਬੂਰੀ ਹੋਊਗੀ। ਹਾਂ ਬਿਲਕੁਲ, ਜਾਨ ਲੈ। ਇੱਕ ਤਾਂ ਫੋਨ ਹੋ ਗਿਆ ਹਨਾ ਜੀ।
ਹਾਂ,
ਦੂਜੇ ਕਾਰਨ ਮੈਨੂੰ ਇਹ ਲੱਗਦਾ ਹੁੰਦਾ ਮੰਮੀ ਕਿ ਪੈਸਾ ਤੇ ਕਾਮ, ਦੋ ਚੀਜ਼ਾਂ ਨੇ ਝੰਜੋੜ ਕੇ ਰੱਖਤਾ ਸਾਡੇ ਰਿਸ਼ਤਿਆਂ ਨੂੰ।
ਪੈਸਾ, ਹਾਂ, ਤਾਂ ਇਹ ਤਿੰਨ ਚੀਜ਼ਾਂ ਨੇ ਤਾਂ। ਹਾਂ ਜੀ, ਇਹ ਤਾਂ ਹੈਗਾ ਹੀ ਹੈ।
ਪੈਸੇ ਦੀ ਖਾਤਰ ਪਿਓ ਪੁੱਤ ਨੂੰ ਮਾਰੀ ਜਾਂਦਾ, ਪੁੱਤ ਪਿਓ ਨੂੰ ਮਾਰੀ ਜਾਂਦਾ, ਘਰ ਵਾਲੀ ਘਰ ਵਾਲੇ ਦਾ ਕਤਲ ਕਰਵਾਈ ਜਾਂਦੀ ਆ, ਘਰ ਵਾਲਾ ਘਰ ਵਾਲੀ ਨੂੰ, ਘਰ ਵਾਲੀ ਘਰ ਵਾਲੇ ਨੂੰ ਮਰਵਾਈ ਜਾਂਦੀ ਆ।
ਹਾਂ, ਮਾਰੀ ਜਾਂਦਾ। ਹਾਂਜੀ, ਕਤਲ ਕਰਾਈ ਜਾਂਦੀ ਹੈ, ਮਰਵਾਈ ਜਾਂਦੀ ਹੈ। ਬੱਚਿਆਂ ਨੂੰ ਖੁਦ ਜਿਨ੍ਹਾਂ ਨੂੰ ਜਨਮ ਦਿੱਤਾ ਹੈ, ਪਾਲਿਆ ਪੋਸਿਆ ਆਪਾਂ, ਐਡੇ ਐਡੇ ਵੱਡੇ ਕਰਤੇ, ਇੱਕ ਸਿਰਫ ਉਹ ਕਾਮ ਦੀ ਖਾਤਰ ਆਪਣੇ ਬੱਚਿਆਂ ਦਾ ਕਤਲ ਕਰਵਾ ਦਿੰਦੀ ਹੈ।
ਬੱਚਿਆਂ ਨਾਲ। ਹਾਂਜੀ, ਹਾਂ, ਕਾਮ ਦੀ ਖਾਤਰ
ਉਹ ਵੀ ਮਾਵਾਂ ਹੈ, ਉਹ ਵੀ ਮਾਵਾਂ ਹੈ ਜਿਹੜੀਆਂ ਆਪਦੇ ਪੁੱਤਾਂ ਦੇ ਕੰਡਾ ਵੱਜਿਆ ਨਹੀਂ ਜਰਦੀਆਂ, ਹਨਾ।
ਕਰਵਾ ਦੇ, ਉਹ ਵੀ ਮਾਵਾਂ। ਉਹ ਵੀ ਇੱਕ ਸਨੇਹ ਆ, ਉਹ ਵੀ ਇੱਕ ਪਿਆਰ ਆ।
ਹਾਂ, ਉਹ ਵੀ ਇੱਕ ਪਿਆਰ ਹੈ।
ਉੱਥੇ ਕਿੰਨੀਆਂ ਮਜ਼ਬੂਤ ਆ ਮੋਹ ਦੀਆਂ ਤੰਦਾਂ।
ਉੱਥੇ ਕਿੰਨੀਆਂ ਤੰਦਾਂ, ਜੇ ਬੱਚੇ ਦੇ ਕਿਤੇ ਕੰਡਾ ਵੀ ਵੱਜਦਾ, ਸਿਰ ਵੀ ਦੁਖਦਾ, ਮਾਂ ਪਤਾ ਕੀ ਕਹਿੰਦੀ ਆ ਵੀ ਮੇਰਾ ਦੁਖਣ ਲੱਗ ਜੇ, ਇਹਨਾਂ ਦਾ ਨਾ ਕੁਛ ਦੁਖੇ।
ਹਾਂ, ਇਹਨਾਂ ਦਾ ਨਾ ਕੁਛ ਦੁਖੇ,
ਕਈ ਮਾਵਾਂ ਭਾਈ ਆਪਦੇ ਹੱਥੀਂ ਮਰਵਾਈ ਜਾਂਦੀਆਂ।
ਮਰਵਾਈ ਜਾਂਦੀਆਂ
ਬਸ ਇਹ ਦੁਨੀਆ ਦਾ ਪਤਾ ਨਹੀਂ, ਚਲੋ ਚਲੀ ਦਾ ਮੇਲਾ ਹੈ।
ਮੇਲਾ।
ਹਾਂ, ਕਿਸੇ ਨੂੰ ਕੋਈ ਕਹਿ ਨਹੀਂ ਸਕਦਾ।
ਤੇ ਪੈਸੇ ਦਾ ਕੀ ਹੋ ਗਿਆ ਅੱਜ ਕੱਲ ਵੀ, ਮੈਨੂੰ ਇਹ ਲੱਗਦਾ ਹੁੰਦਾ ਕੋਈ ਵੀ ਇਨਸਾਨ ਜਦੋਂ ਕਿਸੇ ਨਾਲ ਜੁੜਦਾ ਨਾ, ਮੈਨੂੰ ਤਾਂ ਇਹ ਲੱਗਦਾ ਹੁੰਦਾ ਉਹ ਇਹ ਸੋਚ ਕੇ ਜੁੜਦਾ ਵੀ ਮੈਨੂੰ ਕੁਛ ਦੇਣ ਜੋਗਾ ਹੈਗਾ ਜਾਂ ਨਹੀਂ ਹੈਗਾ।
ਹਾਂ ਹਾਂ ਹਾਂ,
ਜਦੋਂ ਤਾਂ ਜਿੰਨਾ ਕੁ ਚਿਰ ਤਾਂ ਉਹਨੂੰ ਆਪਾਂ ਦੇਈ ਜਾਂਦੇ ਆ, ਓਨਾ ਕੁ ਚਿਰ ਤਾਂ ਉਹ ਤੁਹਾਡੀ ਵਾਹ ਵਾਹ ਕਰਦਾ ਏ, ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਹਾਂਜੀ, ਵਾਹ ਵਾਹ ਕਰਦਾ। ਹਾਂ, ਜਦੋਂ ਉਹ 2-3 ਮਹੀਨੇ ਵਰਤਦਾ, ਉਹਨੂੰ ਪਤਾ ਲੱਗਦਾ ਵੀ ਇੱਥੇ ਤਾਂ ਦੇਣ ਲੈਣ ਨੂੰ ਤਾਂ ਕੁਛ ਹੈ ਨਹੀਂਗਾ, ਆਪਾਂ ਕਿਉਂ ਮਗਰ ਫਿਰਦੇ ਹਾਂ।
ਹਾਂ, ਹੈ ਨੀ। ਹਾਂਜੀ,
ਜੇ ਤੁਸੀਂ ਉਹਨੂੰ ਕੁਛ ਦੇਵੋਗੇ, ਉਹ ਤੁਹਾਡੇ ਨਾਲ ਵਧੀਆ ਪਿਆਰ ਰੱਖੂ, ਤੁਹਾਡੇ ਸਵਾਰਥ ਵੱਧ ਗਿਆ।
ਵੀ ਸਵਾਰਥ ਵੱਧ ਗਿਆ, ਸਵਾਰਥ ਦੇ ਰਿਸ਼ਤੇ ਹੋ ਗਏ।
ਹਾਂ, ਸਵਾਰਥ ਦੇ ਰਿਸ਼ਤੇ ਹੋ ਗਏ। ਪਰ ਆਪਾਂ ਨੂੰ ਇਹ ਚਾਹੀਦਾ ਵੀ ਆਪਾਂ ਨੂੰ ਮੋਹ ਬਣਾਉਣਾ ਚਾਹੀਦਾ। ਇੱਥੋਂ ਆਪਾਂ ਮੋਹ ਹੀ ਲੈ ਕੇ ਜਾਣਾ, ਕੁਛ ਨਹੀਂ ਨਾਲ ਕਿਸੇ ਦੇ ਜਾਣਾ।
ਹਾਂਜੀ ਹਾਂਜੀ, ਜਾਣਾ ਕੁਛ ਨਹੀਂ ਲੈ ਕੇ ਜਾਣਾ।
ਭਾਵੇਂ ਆਪਣੇ ਘਰ ਹੈ, ਲੱਖਾਂ ਜਾਇਦਾਦਾਂ ਪਈਆਂ, ਕਦੇ ਕਿਸੇ ਬੰਦੇ ਦੇ ਨਾਲ ਗਿਆ?
ਹਾਂਜੀ, ਨਾਲ ਗਈਆਂ ਬਿਲਕੁਲ।
ਸਾਢੇ ਤਿੰਨ ਹੱਥ ਧਰਤੀ ਮਿਲਣੀ ਆਖਰ ਨੂੰ।
ਕਹਿੰਦੇ ਆ ਦਾਨ। ਹਾਂਜੀ,
ਉਹਦੇ ਨਾਲ ਨਾ ਪੁੱਤ, ਨਾ ਕੋਈ ਧੀ, ਨਾ ਕਿਸੇ ਨੇ ਨਹੀਂ ਜਾਣਾ, ਆਪਦਾ ਆਦਮੀ ਨਹੀਂ ਜਾਣਾ।
ਹੂੰ, ਨਹੀਂ ਜਾਣਾ। ਮੈਂ ਕਦੇ ਕਦੇ ਇਹੀ ਗੱਲ ਬੈਠੀ ਸੋਚਦੀ ਹੁੰਦੀ ਆ ਕਿ ਹਰ ਕੋਈ ਬੰਦਾ ਇਹ ਜ਼ਿਹਨ ਚ ਆਪਦੇ ਚੀਜ਼ ਕਿਉਂ ਨਹੀਂ ਸਮਝ ਲੈਂਦਾ ਵੀ ਸਾਡੇ ਨਾਲ ਕੁਝ ਜਾਣਾ ਨਹੀਂ, ਅਸੀਂ ਇੱਕ ਗਿੱਠ ਗਿੱਠ ਥਾਂ ਖਾਤਰ ਨਾ ਕਤਲ ਕਰੀ ਜਾਂਦੇ ਆ, ਮਾਰੀ ਜਾਂਦੇ, ਜਿਹੜੀ ਚੀਜ਼ ਸਾਡੇ ਨਾਲ ਹੀ ਨਹੀਂ ਜਾਣੀ।
ਵਸਾਉਂਦਾ। ਕਤਲ ਕਰੀ ਜਾਂਦੇ ਆ, ਮਾਰੀ ਜਾਂਦੇ ਆ। ਹਾਂ
ਮਤਲਬ ਪਤਾ ਨਹੀਂ, ਸਮਝ ਨਹੀਂ ਆਉਂਦੀ। ਮੇਰੀ ਇਹੀ ਬੇਨਤੀ ਹੈ ਹਨਾ ਸਾਰੇ ਵੀਰਾਂ ਭੈਣਾਂ ਨੂੰ ਕਿ ਇਦਾਂ ਨਾ ਕਰਿਆ ਕਰੋ, ਕਿਰਪਾ ਕਰਕੇ ਇਦਾਂ ਨਾ ਕਰਿਆ ਕਰੋ। ਭੈਣ ਭਰਾ ਕਹਿੰਦੇ ਲੱਖੀ ਨਾ ਕਰੋੜੀ, ਇਹ ਨਹੀਂ ਮਿਲਣੇ।
ਹਾਂ, ਇੱਕ ਮਾਂ ਦੇ ਪੇਟੋਂ ਕਦੋਂ ਜਨਮ ਲਵਾਂਗੇ, ਹਨਾ?
ਕਦੋਂ ਜਨਮ ਲਵਾਂਗੇ?
ਨਹੀਂ ਲੈਣਾ ਜਨਮ, ਤੇ ਨਾ ਆਪਾਂ ਭੈਣ ਭਾਈਆਂ ਨੇ ਇਕੱਠੇ ਹੋਣਾ।
ਹਾਂ, ਕਾਹਦੇ ਲਈ ਵੈਰ ਵਿਰੋਧ ਕਿਸੇ ਨੂੰ ਨਹੀਂ ਕਰਨਾ ਚਾਹੀਦਾ।
ਕਾਹਦੇ ਲਈ ਵੈਰ? ਭੈਣਾਂ ਵਰਤਨੋਂ ਹਟ ਜਾਂਦੀਆਂ, ਭਾਈ ਵਰਤਨੋਂ ਹਟ ਜਾਂਦੇ ਆ, ਮਾਪਿਆਂ ਨੂੰ ਛੱਡ ਦਿੰਦੀਆਂ ਧੀਆਂ ਜ਼ਮੀਨਾਂ ਪਿੱਛੇ। ਕਿਉਂ?
ਕਿਉਂ?
ਕਿਉਂ ਹਨਾ ਵੀ ਜਿੱਥੇ ਆਪਦੇ ਰਿਸ਼ਤਿਆਂ ਨੇ ਸਾਥ ਦੇਣਾ, ਉੱਥੇ ਪੈਸੇ ਨੇ ਨਹੀਂ ਖੜਨਾ।
ਉੱਥੇ ਪੈਸੇ ਨੇ ਨਹੀਂ ਖੜਨਾ, ਉੱਥੇ ਪੈਸਾ ਤੁਹਾਨੂੰ ਨਹੀਂ ਚੱਕਿਆ।
ਪੈਸਾ ਅੰਦਰ ਪਿਆ ਆਪਣੇ ਬਹੁਤ ਘਰਾਂ 'ਚ ਪਿਆ ਹੈ।
ਬੰਦਾ ਬਿਮਾਰ ਪਿਆ, ਉਹਨੂੰ ਆਪਦਾ ਹੀ ਚੱਕ ਕੇ ਹਸਪਤਾਲ ਲੈ ਜਾਊ, ਆਪਦਾ ਹੀ ਮੂੰਹ 'ਚ ਪਾਣੀ ਪਾਊ, ਪੈਸੇ ਨਹੀਂ ਉੱਥੇ ਕੰਮ ਨਹੀਂ ਕਰਨਾ ਨਾਲ ਨਹੀਂ।
ਪੈਸੇ ਨੇ ਨਾਲ ਨਹੀਂ ਜਾਣਾ, ਪੈਸਾ ਉੱਥੇ ਹੀ ਘਰੇ ਅੰਦਰ ਪਿਆ।
ਹਾਂ।
ਲੋਕਾਂ ਦੇ ਲੱਖਾਂ ਕਰੋੜਾਂ ਰੁਪਈਏ ਪਏ ਆ, ਜੇ ਉਹਦਾ ਕੋਈ ਧੀ ਪੁੱਤ ਨਾਲ ਨਹੀਂ ਲੈ ਕੇ ਜਾਣ ਵਾਲਾ, ਉਹ ਪੈਸਾ ਇਕੱਲਾ ਕੀ ਕਰੂ?
ਬਿਲਕੁਲ।
ਉਹ ਪੈਸਾ ਨਹੀਂ ਕੰਮ ਦਿੰਦਾ। ਤੇ ਦੁਨੀਆ ਨੂੰ ਟੁੱਟਦੀਆਂ ਦੇਖੀਆਂ।
ਸੋ ਬਹੁਤ ਦੋਸਤੀਆਂ ਮੈਂ ਟੁੱਟਦੀਆਂ ਦੇਖੀਆਂ, ਮੈਂ ਦੋਸਤੀਆਂ ਵੀ ਟੁੱਟਦੀਆਂ ਦੇਖੀਆਂ, ਜਿੱਥੋਂ ਤੱਕ ਲੈਣ ਦੇਣ ਦੀ ਗੱਲ ਚੱਲਦੀ ਰਹਿੰਦੀ ਆ, ਠੀਕ ਰਹਿੰਦਾ ਕੰਮ, ਨਹੀਂ ਫਿਰ ਬਸ ਜੀ ਮੋਹ ਦੀਆਂ ਜਿਹੜੀਆਂ ਤੰਦਾਂ ਸੱਚੀ ਕਮਜ਼ੋਰ ਹੋ ਜਾਂਦੀਆਂ।
ਹਾਂਜੀ, ਬਸ ਹਾਂਜੀ,
ਤੇ ਤੁਸੀਂ ਮੈਨੂੰ ਇਹ ਦੱਸੋ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਇਦਾਂ ਹੀ ਲੋਕ ਪੈਸੇ ਨੂੰ ਪਿਆਰ ਦਿੰਦੇ ਸੀਗੇ?
ਹਾਂ। ਨਹੀਂ ਨਹੀਂ, ਪਿਆਰ ਨਹੀਂ ਸੀਗਾ ਉਦੋਂ, ਪੈਸੇ ਦਾ ਕਿਸੇ ਦਾ ਮੋਹ ਹੀ ਨਹੀਂ ਸੀ। ਮੋਹ ਉਦੋਂ ਤਾਂ ਰਿਸ਼ਤੇ ਨਾਤਿਆਂ ਦਾ ਮੋਹ ਸੀਗਾ।
ਮੋਹ ਸੀ।
ਜੇ ਕੋਈ ਆਉਂਦਾ, ਆਪਾਂ ਅੱਜ ਭੂਆ ਜੀ ਹੋਰ ਰਹੋ, ਅੱਜ ਤੁਸੀਂ ਹੋਰ ਰਹੋ, ਪੇਕਿਆਂ ਨੂੰ ਕਹਿਣਾ ਹੋਰ ਰਹੋ, ਅਗਲਾ ਚਾਰ ਚਾਰ ਦਿਨ ਲਾ ਜਾਂਦਾ।
ਲਾ ਜਾਂਦਾ
ਅੱਜ ਕੱਲ੍ਹ ਅੱਵਲ ਤਾਂ ਕੋਈ ਰਾਤ ਹੀ ਨਹੀਂ ਰਹਿੰਦਾ ਹਨਾ, ਫੋਨ ਤੇ ਗੱਲਾਂ ਹੋਈਆਂ ਹੁੰਦੀਆਂ।
ਰਹਿੰਦਾ। ਹਾਂਜੀ।
ਜਦੋਂ ਉਹ ਆਉਂਦੇ ਆ ਆਥਣ ਨੂੰ ਹਰ ਇੱਕ ਕੋਲੇ ਸਵਾਰੀ ਹੈ, ਕਾਰਾਂ ਤੇ ਅਗਲਾ ਆਉਂਦਾ ਹੈ।
ਹਾਂ, ਕੋਈ ਮੈਨੂੰ ਲੱਗਦਾ 4 ਕੁ ਦਿਨ ਵੀ ਨਹੀਂ ਝੱਲਦਾ ਕਿਸੇ ਨੂੰ, ਔਖਾ ਹੋ ਜਾਂਦਾ ਵੀ ਇਹ ਜਾਵੇ ਤਾਂ ਚੰਗਾ ਹੀ ਆ, ਬਾਕੀ ਕੰਮ ਧੰਦੇ।
ਨਾ ਚੱਲਦਾ ਵੀ ਨਹੀਂ ਅਗਲਾ, ਬਾਕੀ ਦੇ ਅਗਲੇ ਦੇ ਕੰਮ ਹੀ ਇੰਨੇ ਕੰਮ ਧੰਦੇ, ਅਗਲਾ ਅਗਲਾ ਸੁਬਾਹ ਸਦੇਹਾਂ ਤੁਰ ਪੈਂਦਾ, ਰੋਟੀ ਪਾਣੀ ਅਗਲੇ ਦੇ ਘਰੇ ਖਾ ਲੈਂਦਾ, ਆਥਣ ਨੂੰ ਅਗਲਾ ਵਗ ਜਾਂਦਾ।
ਹੂੰ ਹੂੰ। ਮੈਂ ਤਾਂ ਇਹ ਵੀ ਸੁਣਿਆ ਕਿ ਪੁਰਾਣੇ ਸਮੇਂ 'ਚ ਇੰਨਾ ਸਬਰ ਸੰਤੋਖ ਸੀਗਾ ਲੋਕਾਂ ਦੇ ਵਿੱਚ, ਕਹਿੰਦੇ ਉਹ ਕਹਿੰਦੇ ਸੀ ਕਿ ਅਸੀਂ ਧੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ।
ਪਾਣੀ ਨਹੀਂ ਸੀ, ਮੇਰੇ ਨਾਨਾ ਜੀ ਨਹੀਂ ਸੀ ਪੀਂਦੇ।
ਅੱਛਾ।
ਹਾਂਜੀ, ਉਹਨਾਂ ਦੇ ਬੀਬੀ ਹੋਰਾਂ ਦੇ ਮਾਂ ਪਿਓ ਮਰ ਗਏ ਸੀ ਛੋਟੀਆਂ ਛੋਟੀਆਂ ਦੇ, ਤੇ ਮੇਰੇ ਨਾਨਾ ਜੀ ਨੇ ਸਾਡੇ ਘਰ ਦਾ ਪਾਣੀ ਨਹੀਂ ਸੀ ਪੀਂਦਾ, ਬੱਲੂਆਣੇ ਪੀ ਕੇ ਆਉਂਦੇ।
ਹੂੰ ਹੂੰ
ਉਹ ਕਹਿੰਦੇ ਵੀ ਮੈਂ ਆਪਦੀਆਂ ਧੀਆਂ ਵਿਆਹੀਆਂ, ਮੈਂ ਇਹਨਾਂ ਦੇ ਘਰ ਦੀ ਨਾ ਰੋਟੀ ਨਾ ਪਾਣੀ, ਭਾਵੇਂ ਉਹ 2 ਦਿਨ ਲਾ ਜਾਂਦੇ।
ਹੂੰ ਹੂੰ ਹੂੰ
ਦਾਦੀ ਦੱਸਦੇ ਹੁੰਦੇ ਸੀ ਵੀ ਉਹ ਪਾਣੀ ਨਹੀਂ ਸੀ ਪੀਂਦੇ ਆਪਣੇ ਘਰ ਦਾ।
ਹੂੰ ਹੂੰ।
ਤੇ ਅੱਗੇ ਤਾਂ ਲੋਕਾਂ 'ਚ ਸਬਰ ਸੰਤੋਖ ਸੀ।
ਕਿੰਨਾ ਸਬਰ ਸ਼ੁਕਰ ਸੀ, ਬਹੁਤ ਸਬਰ ਸ਼ੁਕਰ ਸੀਗਾ।
ਹਾਂ,
ਹੁਣ ਦਿਖਾਵੇ ਨੇ ਦੁਨੀਆ ਨੂੰ ਮਾਰ ਲਿਆ। ਹਰ ਇੱਕ ਨੂੰ ਇਹ ਹੈ ਕਿ ਮੇਰੇ ਉਸ ਤੋਂ ਚੰਗਾ ਸੂਟ ਪਾਇਆ ਹੋਵੇ, ਉਸ ਤੋਂ ਮੇਰੇ ਚੰਗੇ ਗਹਿਣੇ ਪਾਏ ਹੋਣ।
ਹਾਂਜੀ, ਹਾਂ,
ਜੇ ਕਿਸੇ ਕੁੜੀ ਨੂੰ ਇਹ ਲੱਗਦਾ ਹੈ ਕਿ ਉਹਦੇ ਚੰਗਾ ਪਾਇਆ, ਉਸ ਤੋਂ ਮੈਂ ਚੰਗਾ ਪਾ ਕੇ ਨਾ ਇਹਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕਰਾਂ ਕਿ ਮੇਰੇ ਕੋਲ ਨਾ ਜਿਹੜਾ ਸਮਾਨ ਤੇਰੇ ਨਾਲੋਂ ਜ਼ਿਆਦਾ, ਮੈਂ ਸਹੁਰੇ ਘਰੇ ਜ਼ਿਆਦਾ ਸੁਖੀ ਹਾਂ ਤੇਰੇ ਨਾਲੋਂ।
ਚੰਗਾ ਪਾ ਕੇ, ਹਾਂਜੀ, ਜ਼ਿਆਦਾ। ਹਾਂ, ਇੱਕ ਵੀਰਪਾਲ ਹੋਰ ਗੱਲ ਦੇਖੀ ਹੈ, ਅੱਗੇ ਵਿਆਹ ਸ਼ਾਦੀ 'ਚ ਜਾਣਾ, ਬੁੜੀਆਂ ਨੇ ਇੱਕ ਕੁੜੀਆਂ ਨੇ ਇੱਕ ਦੂਜੇ ਦਾ ਸੂਟ ਫੜ ਫੜ ਦੇਖਣਾ ਹੱਥ ਨਾਲ, ਕੁੜੇ ਕਿੱਥੋਂ ਲਿਆ ਸੀ ਇਹ, ਕਿੰਨੇ।
<laughs> ਸੂਟ ਦੇਖਣਾ ਕਿੰਨੇ ਦਾ ਬਣਿਆ ਸੀ।
ਹੁਣ ਅੱਜ ਕੱਲ੍ਹ ਭਾਵੇਂ ਕਿਸੇ ਦੇ 10,000 ਵਾਲਾ ਪਾਇਆ, ਕੋਈ ਐਂ ਕਹਿੰਦੀ ਵੀ ਨੀਵੀਂ ਨਾ ਹੋਈਏ।
ਹੂੰ। ਨਹੀਂ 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 ਨਹੀਂ, ਉਹਨੇ ਜੇ ਦੇਖ ਵੀ ਲਿਆ, ਦੇਖ ਕੇ ਮੜਕਣਾ ਮੂੰਹ ਪਰੇ ਕਰ ਲੈਣਾ ਵੀ ਜੇ ਉਹ ਮੇਰੇ ਸੂਟ ਦੀ ਪ੍ਰਸ਼ੰਸਾ ਕਰੂ ਤਾਂ ਮੈਂ ਉਹਦੇ ਸੂਟ ਦੀ ਪ੍ਰਸ਼ੰਸਾ ਕਰੂੰ, ਵੀ ਜੇ ਮੈਂ ਉਹਦੇ ਸੂਟ ਦੀ ਪ੍ਰਸ਼ੰਸਾ ਕਰਤੀ ਤਾਂ ਮੇਰਾ ਜਿਹੜਾ ਸਟੇਟਸ ਹੈ ਬਹੁਤ ਨੀਵਾਂ ਹੋ ਜਾਊਗਾ।
ਹਾਂ, ਤਾਂ ਮੈਂ ਕਰੂੰ, ਉਹ ਝਾਕਦੀ ਨਹੀਂ। ਨੀਵਾਂ ਹੋ ਜਾਊ।
ਮਤਲਬ ਬਹੁਤ ਛੋਟੀਆਂ ਤੇ ਬਹੁਤ ਹੀ ਘਟੀਆ ਜਿਹੀਆਂ ਗੱਲਾਂ ਹੁੰਦੀਆਂ ਵਾ ਹਨਾ, ਜਿਹਦੀਆਂ ਮੈਨੂੰ ਲੱਗਦਾ ਪਾਸੇ ਰੱਖ ਕੇ ਸਾਨੂੰ ਇੱਕ ਦੂਜੇ ਨਾਲ ਵਰਤਣਾ ਚਾਹੀਦਾ ਹੈ।
ਹੂੰ, ਵਰਤਣਾ ਚਾਹੀਦਾ। ਹਾਂ, ਹਾਂਜੀ ਹਾਂਜੀ।
ਸਮਾਂ ਇੰਨਾ ਕੁ ਭਿਆਨਕ ਹੈ ਹਨਾ, ਇੱਥੇ ਮੋਹ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ।
ਆਪਾਂ ਤਾਂ ਨੇ ਵੀ ਦਿਲ ਨੂੰ ਨਾ ਸ਼ਾਂਤੀ ਰੱਖੋ ਦਿਲ 'ਚ, ਜੇ ਕਿਸੇ ਨੇ ਕੋਈ ਗੱਲ ਵੀ ਕਹੀ ਉਹਨੂੰ ਬਰਦਾਸ਼ਤ ਕਰਨਾ ਸਿੱਖੋ ਹਨਾ।
ਸ਼ਾਂਤੀ ਰੱਖੋ। ਬਿਲਕੁਲ।
ਘੰਟੇ ਘੜੀ ਦਾ, ਅੱਧੇ ਘੰਟੇ ਦਾ ਮਨ 'ਚ ਗੁੱਸਾ ਆਉਂਦਾ ਹਰ ਇੱਕ ਦੇ ਆ, ਕਿਉਂਕਿ ਨੂਨ ਪਾਣੀ ਆਪਾਂ ਇਸ ਖਾਂਦੇ ਆ।
ਖਾਂਦੇ ਆ।
ਤੇ ਪਰ ਨਹੀਂ, ਉਹ ਗੁੱਸੇ ਨੂੰ ਮਿਟਾਉਣਾ ਚਾਹੀਦਾ।
ਮਿਟਾਉਣਾ ਵੀ ਚਾਹੀਦਾ, ਉਹਦਾ ਖਲਾਰਾ ਨਾ ਪਾਓ।
ਮਿਟਾਉਣਾ ਚਾਹੀਦਾ। ਇੱਥੋਂ ਲੈ ਨਹੀਂ ਜਾਣਾ ਕੁਛ।
ਲੈ ਜਾਣਾ।
ਹਾਂ, ਗਾਹਾਂ ਦੀ ਗਾਹਾਂ ਫੋਨਾਂ ਰਾਹੀਂ ਕਿਸੇ ਨੂੰ ਹੋਰ ਨਾ ਦੱਸੋ।
ਹਾਂ, ਬਿਲਕੁਲ।
ਹਾਂ, ਵੀ ਅੱਜ ਆਪਣੇ ਘਰੇ ਲੜਾਈ ਹੋਈ ਹੈ।
ਕੋਸ਼ਿਸ਼ ਕਰੋ ਜੇ ਮੈਂ ਤਾਂ ਇਹੀ ਕਹਿੰਦੀ ਹੁੰਨੀ, ਜੇ ਕੋਈ ਟੁੱਟਿਆ ਵਾ ਉਹਨੂੰ ਜੋੜਨ ਦੀ ਕੋਸ਼ਿਸ਼ ਕਰੋ, ਨਾ ਕਿ ਗੱਲਾਂ ਨੂੰ ਇੰਨਾ ਕੁ ਜ਼ਿਆਦਾ ਤੁਸੀਂ ਵਧਾ ਦਿਓ ਕਿ ਜਿਹੜਾ ਤੁਹਾਡਾ ਕੋਈ ਤੁਹਾਡੇ ਘਰੇ ਹੀ ਆਉਣੋਂ ਬੰਦ ਕਰ ਦੇ।
ਜੋੜਨ ਦੀ ਕਰੋ। ਹਾਂਜੀ, ਹਾਂ।
ਇੰਨਾ ਕੁ ਜ਼ਹਿਰ ਨਾ ਘੋਲੋ ਵੀ ਕੋਈ ਬੰਦਾ ਇੰਨਾ ਹੀ ਮਜਬੂਰ ਹੋ ਜਾਵੇ ਵੀ ਉਹ ਤੁਹਾਡੇ ਘਰੇ ਆਉਂਦਾ ਆਉਂਦਾ ਜ਼ਿੰਦਗੀ ਭਰ ਲਈ ਤੁਹਾਡੇ ਘਰ ਵੱਲ ਝਾਕਣਾ ਵੀ ਪਸੰਦ ਨਾ ਕਰੇ।
ਹੁਣ ਆਪਣੇ ਜਿਵੇਂ ਗੁਆਂਢੀ ਆ ਭੈਣ ਜੀ ਵੀ ਭਾਰੇ ਆ, ਉਹਨਾਂ ਤੋਂ ਨਹੀਂ ਆਇਆ ਜਾਂਦਾ। ਇੱਕ ਵਾਰੀ ਤਾਂ ਮਨ ਚ ਆਊ ਵੀ ਉਹ ਨਹੀਂ ਆਉਂਦੇ, ਫਿਰ ਮੈਂ ਕਹਿੰਦੀ ਨਹੀਂ ਵੀਰਪਾਲ, ਇੱਥੋਂ ਕੀ ਲੈ ਜਾਣਾ, ਚਲੋ ਆਪਾਂ ਚੱਲੇ ਆਉਂਦੇ ਹਾਂ।
ਅਸੀਂ ਦਰਸ਼ਕੋ, ਆਪਾਂ ਉਹਨਾਂ ਨਾਲ ਵੀ ਕਦੇ ਗੱਲਬਾਤ ਕਰਾਂਗੇ, ਆਪਣੇ ਗੁਆਂਢੀਆਂ ਨਾਲ, ਉਹਨਾਂ ਦੇ ਘਰੇ ਬੈਠ ਕੇ ਕਰਾਂਗੇ ਇਸ ਟੌਪਿਕ ਤੇ ਗੱਲ। ਤਾਂ ਉਹ ਨਾ ਅਸੀਂ ਜ਼ਿਆਦਾ ਜਾਂਦੇ, ਮੈਂ ਤੇ ਮੰਮੀ, ਉਹ ਤੇ ਉਹ ਜਦੋਂ ਕਿਤੇ ਨਹੀਂ ਹੁੰਦੇ, ਉਹਨਾਂ ਦੇ ਕੰਮ ਧੰਦੇ ਵੱਧ ਕਹਿ ਲਓ, ਕੁਝ ਕਹਿ ਲਓ, ਚਲੋ ਹਨਾ ਅਸੀਂ ਵੀ ਸਮਝਦੇ ਹਾਂ। ਤਾਂ ਉਹ ਇੱਕ ਵਾਰ ਤਾਂ ਗੁੱਸਾ ਆਇਆ, ਮੈਂ ਕਹੂੰ ਮੰਮੀ ਆਪਾਂ ਜਾਂਦੇ ਨਹੀਂ ਅੱਜ, ਤੇ ਉਹ ਤਾਂ ਆਪਣੇ ਘਰੇ ਆਉਂਦੀਆਂ ਨਹੀਂ। ਤੇ ਮੰਮੀ ਕਹਿਣਗੇ ਚੱਲ ਕੋਈ ਨਾ ਪੁੱਤ ਆਪਾਂ ਚੱਲ ਵੜਦੇ। ਫਿਰ ਮੈਂ ਵੀ ਕਹੂੰ ਹਾਂ ਮੰਮੀ ਜੀ ਜਿਹਾ ਨਹੀਂ ਲੱਗਦਾ, ਉਹਨਾਂ ਦੇ ਘਰੇ ਹੀ ਚੱਲਦੇ ਹਾਂ ਆਪਾਂ। ਤੇ ਫਿਰ ਅਸੀਂ ਚਲੇ ਜਾਂਦੇ, ਨਾਲੇ ਅਸੀਂ ਲਾਂਭਾ ਦੇ ਦਿੰਦੇ ਪਿਆਰ ਜਿਹੇ ਨਾਲ, ਆਪ ਤਾਂ ਤੁਸੀਂ ਆਉਂਦੀਆਂ ਨਹੀਂ ਹਨਾ। ਇਹ ਹੁੰਦਾ ਹੈ ਵੀ ਕੋਈ ਗੱਲ ਕਹਿਣੀ, ਉਹਦਾ ਕਹਿਣ ਦਾ ਤਰੀਕਾ ਹੁੰਦਾ ਹੈ ਹਨਾ, ਉਹਨੂੰ ਪਿਆਰ ਮੁਹੱਬਤ ਨਾਲ ਹਾਸੇ 'ਚ ਕਹਿ ਦਿਓ, ਪਰ ਕਿਸੇ ਨੂੰ ਚੁਭਾਓ ਨਾ ਗੱਲ ਕਿ ਤੁਹਾਡਾ ਰਿਸ਼ਤਾ ਹੀ ਖਰਾਬ ਹੋ ਜੇ ਉਸ ਬੰਦੇ ਨਾਲ। ਸੋ ਇਹ ਸੀ ਸਾਡਾ ਅੱਜ ਦਾ ਟੌਪਿਕ ਜੀ, ਛੋਟਾ ਜਿਹਾ। ਹੋਰ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਾਂਗੇ। ਕੋਈ ਗਲਤੀ ਹੋਈ ਜੇ ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।